Hello dears, this is Sonu Sandhu and ਤੁਸੀਂ ਜੁੜ ਚੁੱਕੇ ਹੋ English Zone of Achiever channel ਨਾਲ। ਸੋ ਅੱਜ ਦੀ ਵੀਡੀਓ ਬਹੁਤ ਜ਼ਿਆਦਾ ਖਾਸ ਹੋਣ ਜਾ ਰਹੀ ਹੈ, ਕਿਉਂਕਿ ਅਸੀਂ ਸਾਰੀਆਂ ਜਿਹੜੀਆਂ ਵੀਡੀਓਜ਼ ਹੈਗੀਆਂ ਵਾ ਵੋਕੈਬਲਰੀ ਦੀਆਂ, ਵਰਡਸ ਦੀਆਂ, ਉਹ ਆਪਾਂ ਇੰਸਟਾਗ੍ਰਾਮ ਦੇ ਉੱਪਰ ਪੋਸਟ ਕਰਦੇ ਹਾਂ। ਸੋ ਉਸ ਤੋਂ ਸਾਨੂੰ ਬਹੁਤ ਸਾਰੇ ਬੱਚਿਆਂ ਨੇ ਐਪਰੀਸ਼ੀਏਟ ਕੀਤਾ, ਉਹਦੇ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ। I thanks you lot. And ਉਸ ਤੋਂ ਇਨਸਪਾਇਰ ਹੋ ਕੇ ਕੁਝ ਬੱਚਿਆਂ ਨੇ ਸਾਨੂੰ ਇਹ ਕੁਐਸਚਨਸ ਕੀਤੇ ਜਾਂ ਕੁਝ ਸਾਨੂੰ ਇਨਕੁਆਇਰੀਜ਼ ਭੇਜੀਆਂ ਕਿ ਸਰ, ਜਿਹੜੀਆਂ ਤੁਸੀਂ ਵੀਡੀਓਜ਼ ਉਸ ਤੇ ਇੰਸਟਾਗ੍ਰਾਮ ਦੇ ਉੱਪਰ ਪੋਸਟ ਕਰ ਰਹੇ ਹੋ, ਉਹ ਵੀਡੀਓਜ਼ ਦੇ ਵਿੱਚ ਕੁਝ ਇਹੋ ਜਿਹੇ ਵਰਡਸ ਹੁੰਦੇ ਆ ਜਿਹੜੇ ਮੀਨਸ ਕਿ ਸਾਨੂੰ ਸਮਝ ਨਹੀਂ ਆਉਂਦੇ। ਸਮਝ ਨਹੀਂ ਇਨ ਦਾ ਸੈਂਸ ਆਉਂਦੇ ਕਿ ਯੂਜ਼ ਨਹੀਂ ਕਰਨੇ ਆਉਂਦੇ, ਸੈਂਟੈਂਸ ਵਿੱਚ ਯੂਜ਼ ਕਿਵੇਂ ਕੀਤੇ ਜਾਂਦੇ ਆ, ਕਿਉਂਕਿ ਕੁਝ ਨਾਉਂਸ ਹੁੰਦੇ ਆ, ਕੁਝ ਪ੍ਰੋਨਾਉਂਸ ਹੁੰਦੇ ਆ, ਕੁਝ ਵਰਬਸ ਹੁੰਦੀਆਂ ਵਾ, ਕੁਝ ਐਡਵਰਬਸ ਹੁੰਦੀਆਂ ਵਾ। ਸੋ ਇਸ ਕਰਕੇ ਕਈ ਬੱਚਿਆਂ ਨੂੰ, ਜਿਹੜੇ ਬੱਚੇ ਬੇਸਿਕ ਲਰਨਰ ਹੈਗੇ ਆ, ਉਹਨਾਂ ਨੂੰ ਨਹੀਂ ਸਮਝ ਲੱਗਦੀ। ਸੋ ਇਸ ਤੋਂ ਆਪਾਂ ਨੇ ਇੱਕ ਡਿਸੀਜਨ ਲਿਆ ਵਾ ਕਿ ਹੁਣ ਆਪਾਂ ਜਿਹੜੀ ਇੰਸਟਾਗ੍ਰਾਮ ਦੇ ਉੱਪਰ ਵੀਡੀਓ ਪੋਸਟ ਕਰਾਂਗੇ, ਉਸ ਦੇ ਰਿਲੇਟਡ ਹੀ YouTube ਦੇ ਉੱਪਰ ਆਪਾਂ ਸ਼ਾਰਟ ਵੀਡੀਓ ਬਣਾ ਕੇ ਪੋਸਟ ਕਰਿਆ ਕਰਾਂਗੇ। ਇਸ ਦੇ ਨਾਲ ਜਿਹੜੇ ਵਰਡਸ ਹੈਗੇ ਆ, ਉਹ ਬੱਚਿਆਂ ਨੂੰ ਯੂਜ਼ ਕਰਨੇ ਆ ਜਾਣਗੇ। ਸੋ ਇਹਦੇ ਨਾਲ ਬੱਚਿਆਂ ਦਾ ਬੈਨੀਫਿਟ ਜ਼ਿਆਦਾ ਹੋਏਗਾ। ਇਸ ਕਰਕੇ ਆਪਾਂ ਅੱਜ ਦੀ ਵੀਡੀਓ ਜਿਹੜੀ ਹੈਗੀ ਆ, ਉਹ ਬਣਾਉਣ ਜਾ ਰਹੇ ਹਾਂ। ਸੋ ਪਲੀਜ਼ ਜੁੜੇ ਰਹੋ ਤੇ ਐਂਡ ਤੱਕ ਇਹ ਵੀਡੀਓ ਵੇਖਿਓ। ਐਂਡ ਜੇਕਰ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਵੀ ਕਰੋ ਐਂਡ ਲਾਈਕ ਤੇ ਸ਼ੇਅਰ ਦਾ ਬਟਨ ਵੀ ਜ਼ਰੂਰ ਤੁਸੀਂ ਦੱਬੋ। ਨਾਓ ਹੁਣ ਆਪਾਂ ਜਿਹੜੀ ਵੀਡੀਓ ਸਟਾਰਟ ਕਰਦੇ ਹਾਂ। Let's have look on. ਸਾਡਾ ਪਹਿਲਾ ਵਰਡ ਹੈ ਸਪਰੇਨ। ਸਪਰੇਨ ਨੂੰ ਕਹਿੰਦੇ ਹਨ ਮੋਚ, ਜਿਵੇਂ ਕਿ ਗਿੱਟੇ ਦੀ ਮੋਚ, ਐਂਕਲ ਸਪਰੇਨ, ਗੋਡੇ ਦੀ ਮੋਚ, ਨੀ ਸਪਰੇਨ ਤੇ ਗੁੱਟ ਦੀ ਮੋਚ, ਇਹਨੂੰ ਕਹਿੰਦੇ ਹਨ ਰਿਸਟ ਸਪਰੇਨ। ਸੋ ਇਸ ਵਰਡ ਨੂੰ ਆਪਾਂ ਹੁਣ ਸੈਂਟੈਂਸ ਵਿੱਚ ਯੂਜ਼ ਕਰਨ ਜਾ ਰਹੇ ਹਾਂ। ਪਹਿਲੀ ਸਾਡੀ ਐਗਜ਼ਾਮਪਲ ਹੈਗੀ ਆ, ਮੇਰੇ ਗਿੱਟੇ ਵਿੱਚ ਮੋਚ ਹੈ। ਇਸ ਦੀ ਇੰਗਲਿਸ਼ ਹੁੰਦੀ ਆ, I have sprain in my ankle. Second example ਸਾਡੀ ਹੈਗੀ ਆ, ਫੁੱਟਬਾਲ ਖੇਡਦਿਆਂ ਮੇਰੇ ਗਿੱਟੇ ਵਿੱਚ ਮੋਚ ਆ ਗਈ। I sprained in my ankle while playing football. ਮੇਰੇ ਗਿੱਟੇ ਦੀ ਮੋਚ ਮੈਨੂੰ ਬਹੁਤ ਜ਼ਿਆਦਾ ਦੁੱਖ ਦੇ ਰਹੀ ਹੈ। My ankle sprain is hurting me a lot. ਗਿੱਟੇ ਦੇ ਵਿੱਚ ਮੋਚ ਹੋਣ ਕਰਕੇ ਮੈਂ ਸਕੂਲ ਨਹੀਂ ਜਾ ਸਕਿਆ। I could not go to school because of sprain in my ankle. ਉਹ ਤਿਲਕ ਗਈ ਅਤੇ ਉਸ ਦੇ ਗਿੱਟੇ ਵਿੱਚ ਮੋਚ ਆ ਗਈ। She slipped and got sprain in her ankle. ਅਤੇ ਲਾਸਟ ਵਨ is here, ਮੋਚ ਦੀ ਦਰਦ ਬਹੁਤ ਬੁਰੀ ਹੁੰਦੀ ਹੈ। The pain of a sprain is very serious or is very bad. ਸਾਡਾ ਨੈਕਸਟ ਵਰਡ ਹੈ ਬੈਲੀਐਕ। ਬੈਲੀਐਕ ਦਾ ਮੀਨਿੰਗ ਹੁੰਦਾ ਹੈ ਪੇਟ ਦਰਦ। ਇਸ ਨੂੰ ਆਪਾਂ ਸਟਮਕ ਐਕ ਵੀ ਕਹਿ ਸਕਦੇ ਹਾਂ, ਪੇਨ ਵੀ ਕਹਿ ਸਕਦੇ ਹਾਂ, ਬਟ ਬੈਲੀਐਕ ਜਿਹੜਾ ਹੈਗਾ ਉਹ ਥੋੜਾ ਐਡਵਾਂਸ ਹੈ। ਸੋ ਇਸ ਕਰਕੇ ਆਪਾਂ ਇਸ ਦੇ ਉੱਪਰ ਹੀ ਕੁਝ ਸੈਂਟੈਂਸ ਬੋਲਾਂਗੇ। ਸਵੇਰੇ ਮੇਰੇ ਪੇਟ ਵਿੱਚ ਦਰਦ ਸੀ। I had a bellyache in the morning. ਮੇਰੇ ਸਵੇਰ ਤੋਂ ਹੀ ਪੇਟ ਦਰਦ ਹੋ ਰਹੀ ਹੈ। I have been suffering by bellyache since morning. ਇਹ ਦਵਾਈ ਤੁਹਾਡੇ ਪੇਟ ਦੇ ਦਰਦ ਨੂੰ ਘਟਾ ਦੇਵੇਗੀ। This medicine will alleviate your bellyache. ਪੇਟ ਦਰਦ ਹੋਣ ਕਰਕੇ ਉਹ ਸਕੂਲ ਨਹੀਂ ਆ ਸਕੀ। She could not come to school because of her bellyache. ਉਸਦੇ ਪੇਟ ਵਿੱਚ ਦਰਦ ਸੀ ਜਾਂ ਉਸਦੇ ਪੇਟ ਵਿੱਚ ਦਰਦ ਹੋ ਰਹੀ ਸੀ। She was suffering by bellyache. ਇਹ ਹੈ ਸਾਡਾ ਸੈਕੰਡ ਵਰਡ। ਸੋ ਆਪਾਂ ਮੂਵ ਕਰਦੇ ਹਾਂ ਥਰਡ ਵਰਡ ਤੇ। ਸਾਡਾ ਤੀਜਾ ਵਰਡ ਹੈ ਸਵੈਲਿੰਗ। ਸਵੈਲਿੰਗ ਦਾ ਮਤਲਬ ਹੁੰਦਾ ਹੈ ਸੋਜ। ਨਾਓ ਆਪਾਂ ਕੁਝ ਐਗਜ਼ਾਮਪਲ ਦੇਖਦੇ ਹਾਂ। ਕੱਲ ਮੇਰੇ ਹੱਥ ਦੇ ਉੱਪਰ ਸੋਜ ਸੀ। There was a swelling on my hand yesterday. ਇਹ ਮੈਡੀਸਨ ਤੁਹਾਡੀ ਸੋਜ ਨੂੰ ਠੀਕ ਕਰ ਦੇਵੇਗੀ। This medicine will heal your swelling. ਸੁੱਜਿਆ ਹੋਇਆ ਨੱਕ ਬਹੁਤ ਹੀ ਅਜੀਬ ਲੱਗਦਾ ਹੈ।
Swelling nose looks very weird. ਕੱਲ ਮੇਰੇ ਨੱਕ ਦੇ ਉੱਪਰ ਸੋਜ ਸੀ ਕਿਉਂਕਿ ਮੈਨੂੰ ਭੂੰਡ ਨੇ ਡੰਗ ਮਾਰਿਆ ਸੀ। I had a swelling on my nose because a wasp stung on it. Wasp ਕਹਿੰਦੇ ਆ ਭੂੰਡ ਨੂੰ, ਸਟਿੰਗ ਕਹਿੰਦੇ ਆ ਡੰਗ ਮਾਰਨ ਨੂੰ। ਇਹ ਸੈਕੰਡ ਫਾਰਮ ਹੈ, ਸੈਕੰਡ ਫਾਰਮ ਹੁੰਦੀ ਹੈ ਸਟੰਗ। ਤੁਸੀਂ ਆਪਣੇ ਸੁੱਜੇ ਹੋਏ ਹੱਥ ਨਾਲ ਕੀ ਕਰ ਰਹੇ ਹੋ? What are you doing with your swelling hand? ਮੈਂ ਆਪਣੇ ਸੁੱਜੇ ਹੱਥ ਨਾਲ ਨਹੀਂ ਲਿਖ ਸਕਦਾ ਹਾਂ। I can not write with my swelling hand. ਹੁਣ ਆਪਾਂ ਮੂਵ ਕਰਦੇ ਹਾਂ ਨੈਕਸਟ ਵਰਡ ਤੇ। ਇਹ ਹੈ ਸਾਡਾ ਨੈਕਸਟ ਵਰਡ। ਨੈਕਸਟ ਵਰਡ ਸਾਡਾ ਹੈ ਨਮ। ਨਮ ਨੂੰ ਕਹਿੰਦੇ ਆ ਸੁੰਨ, ਸੁੰਨ ਹੋ ਜਾਣਾ ਜਾਂ ਸੁੰਨ ਕਰ ਦੇਣਾ। ਹੁਣ ਆਪਾਂ ਕੁਝ ਐਗਜ਼ਾਮਪਲਸ ਨਾਲ ਸਮਝਦੇ ਹਾਂ। ਠੰਡ ਨਾਲ ਮੇਰੇ ਹੱਥ ਸੁੰਨ ਹੋ ਰਹੇ ਹਨ। My hands are getting numb with cold. ਉਸ ਬੁਰੀ ਖਬਰ ਨੇ ਮੈਨੂੰ ਸੁੰਨ ਕਰ ਦਿੱਤਾ। That bad news made me numb. ਉਹ ਆਪਣੀ ਮਦਰ ਦੀ ਡੈਥ ਦੇ ਉੱਪਰ ਸੁੰਨ ਸੀ। She was numb on her mother's death. ਉਹ ਡਰ ਨਾਲ ਸੁੰਨ ਹੋ ਗਈ। She got numb with fear. Doctor ਨੇ ਮੈਨੂੰ ਟੀਕੇ ਦੇ ਨਾਲ ਸੁੰਨ ਕਰ ਦਿੱਤਾ। The doctor made me numb by injection. ਸਾਡਾ ਫਿਫਥ ਵਰਡ ਹੈ ਕਫ। ਕਫ ਕਹਿੰਦੇ ਆ ਖਾਂਸੀ। ਇਹ ਨਾਉਨ ਵੀ ਹੈ ਐਂਡ ਇਹ ਵਰਬ ਵੀ ਹੈ, ਖਾਂਸੀ ਕਰਨਾ ਜਾਂ ਖਾਂਸੀ। ਸੋ ਹੁਣ ਆਪਾਂ ਕੋਈ ਐਗਜ਼ਾਮਪਲ ਨਾਲ ਸਮਝਦੇ ਹਾਂ। ਉਹ ਖੰਘ ਰਹੀ ਹੈ। She is coughing. ਮੈਂ ਸਵੇਰ ਤੋਂ ਹੀ ਖੰਘ ਰਿਹਾ ਹਾਂ। I have been coughing since morning. ਮੈਂ ਖਾਂਸੀ ਦੇ ਕਰਕੇ ਬੋਲ ਨਹੀਂ ਸਕਦਾ ਹਾਂ। I can not speak because of coughing. ਮੈਨੂੰ ਖਾਂਸੀ ਤੋਂ ਨਫ਼ਰਤ ਹੈ। I hate coughing ਜਾਂ I hate cough ਵੀ ਕਹਿ ਸਕਦੇ ਹਾਂ। ਰੋਗੀ ਦੀ ਖਾਂਸੀ ਬਹੁਤ ਹੀ ਬੁਰੀ ਹੈ। The cough of patient is very disturbing ਜਾਂ is very bad. ਖਾਂਸੀ ਇੱਕ ਬਹੁਤ ਹੀ ਆਮ ਜਿਹੀ ਬਿਮਾਰੀ ਹੈ। Coughing is very common ailment. Six word ਸਾਡਾ ਹੈਗਾ ਵਾ ਸਨੀਜ। ਸਨੀਜ ਨੂੰ ਕਹਿੰਦੇ ਆ ਛਿੱਕ ਜਾਂ ਛਿੱਕ ਮਾਰਨਾ। ਇਹ ਨਾਉਨ ਵੀ ਹੈ ਐਂਡ ਇਹ ਵਰਬ ਵੀ ਹੈ। ਨਾਓ ਹੁਣ ਆਪਾਂ ਐਗਜ਼ਾਮਪਲਸ ਲੈਂਦੇ ਆ। ਮੈਨੂੰ ਸਵੇਰ ਤੋਂ ਹੀ ਛਿੱਕਾਂ ਆ ਰਹੀਆਂ ਹਨ। I have been sneezing since morning. ਉਸਨੇ ਛਿੱਕ ਨਹੀਂ ਮਾਰੀ। She didn't sneeze. ਮੈਨੂੰ ਜ਼ੁਕਾਮ ਦੇ ਕਰਕੇ ਛਿੱਕਾਂ ਆ ਰਹੀਆਂ ਹਨ। I am sneezing because of cold. ਛਿੱਕ ਨੂੰ ਇੰਡੀਆ ਦੇ ਵਿੱਚ ਇੱਕ ਬੁਰਾ ਸ਼ਗਨ ਮੰਨਿਆ ਜਾਂਦਾ ਹੈ। Sneezing is considered a bad omen in India. ਮੇਰੀਆਂ ਛਿੱਕਾਂ ਰੁਕਣ ਦਾ ਨਾਮ ਹੀ ਨਹੀਂ ਲੈ ਰਹੀਆਂ ਹਨ। My sneezings are not stopping. ਸਾਡਾ ਨੈਕਸਟ ਵਰਡ ਹੈ ਹੈਡੇਕ। ਇਹ ਬਹੁਤ ਹੀ ਕਾਮਨ ਹੈ। ਹੈਡੇਕ ਮੀਨ ਸਿਰ ਦਰਦ। ਇਹਦੀਆਂ ਕੁਝ ਐਗਜ਼ਾਮਪਲਸ ਆਪਾਂ ਦੇਖਦੇ ਹਾਂ। ਮੇਰੇ ਸਿਰ ਵਿੱਚ ਦਰਦ ਹੈ। I have a headache. ਮੇਰੇ ਸਿਰ ਵਿੱਚ ਸਵੇਰ ਤੋਂ ਹੀ ਦਰਦ ਹੋ ਰਹੀ ਹੈ। I have been suffering by headache since morning. ਮੇਰੀ ਸਿਰ ਦਰਦ ਬਹੁਤ ਹੀ ਬੁਰੀ ਹੈ। My headache is very bad. ਉਸ ਦੇ ਲੈਕਚਰ ਨੇ ਮੇਰੇ ਸਿਰ ਦਰਦ ਲਗਾ ਦਿੱਤੀ। His lecture made me headache. ਸਿਰ ਦਰਦ ਇੱਕ ਬਹੁਤ ਹੀ ਆਮ ਜਿਹੀ ਬਿਮਾਰੀ ਹੈ। Headache is very common disease ਵੀ ਕਹਿ ਸਕਦੇ ਹਾਂ, ਕਾਮਨ ਏਲਮੈਂਟ ਵੀ ਕਹਿ ਸਕਦੇ ਹਾਂ। ਉਸਨੇ ਮੈਨੂੰ ਸਿਰ ਦਰਦ ਦੀ ਦਵਾਈ ਨਹੀਂ ਦਿੱਤੀ। She did not give me pain killer for my headache. ਅਤੇ ਹੁਣ ਹੈ ਸਾਡਾ ਲਾਸਟ ਵਰਡ। ਲਾਸਟ ਵਰਡ ਹੈ ਸਾਡਾ ਸੋਰ ਥਰੋਟ। ਸੋਰ ਥਰੋਟ ਨੂੰ ਕਹਿੰਦੇ ਹਨ ਗਲੇ ਵਿੱਚ ਖਰਾਸ਼ ਹੋਣਾ ਜਾਂ ਗਲਾ ਪੱਕਾ ਹੋਣਾ ਜਾਂ ਗਲਾ ਖਰਾਬ ਹੋਣਾ। ਮੇਰਾ ਗਲਾ ਖਰਾਬ ਹੈ। I have a sore throat. ਮੈਂ ਬੋਲ ਨਹੀਂ ਸਕਦਾ ਹਾਂ ਕਿਉਂਕਿ ਮੇਰਾ ਗਲਾ ਖਰਾਬ ਹੈ। I cannot speak because I have a sore throat. ਅਧਿਆਪਕ ਨੇ ਗਲਾ ਖਰਾਬ ਹੋਣ ਕਰਕੇ ਕਲਾਸ ਨਹੀਂ ਲਗਾਈ। The teacher did not attend class because of sore throat. ਮੈਂ ਗਲਾ ਖਰਾਬ ਹੋਣ ਕਰਕੇ ਮੈਡੀਸਨ ਲੈ ਚੁੱਕਾ ਹਾਂ। I have taken medicine because of sore throat. ਅਤੇ ਲਾਸਟ ਵਨ ਸਾਡਾ ਸੈਂਟੈਂਸ ਹੈ, ਗਲਾ ਖਰਾਬ ਹੋਣਾ ਕੋਈ ਗੰਭੀਰ ਸਮੱਸਿਆ ਨਹੀਂ ਹੈ। ਇਸ ਨੂੰ ਆਪਾਂ ਕਹਾਂਗੇ, sore throat is not a very serious issue ਜਾਂ sore throat is not very serious problem. ਸੋ ਇਹ ਸਨ ਸਾਡੇ ਅੱਜ ਦੇ word. Please subscribe, like and share my channel. If you want to learn English, please stay in touch. We will teach you. Thanks for watching.